ਜਿਉਂਦੇ ਜੀ ਸਿੱਧੂ ਮੂਸੇਵਾਲਾ ਆਪਣੇ ਚਾਹੁਣ ਵਾਲਿਆਂ ਨੂੰ ਗੀਤਾਂ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦਾ ਸੀ, ਪਰ ਉਹਨਾਂ ਦੇ ਇਸ ਦੁਨੀਆ ਤੋਂ ਜਾਣ ਬਾਅਦ ਉਹਨਾਂ ਦੇ ਨਵੇਂ ਗੀਤਾਂ ਲਈ ਫੈਨਾਂ ਨੂੰ ਮਹੀਨਿਆਂ ਤੱਕ ਉਡੀਕ ਕਰਨੀ ਪੈ ਰਹੀ ਹੈ। ਹੁਣ ਲਗਭਗ ਤਿੰਨ ਸਾਲ ਬਾਅਦ ਸਿੱਧੂ ਮੂਸੇਵਾਲੇ ਦੀ ਈਪੀ ਐਲਬਮ ਆ ਰਹੀ ਹੈ, ਜਿਸ ਦੀ ਜਾਣਕਾਰੀ ਉਹਨਾਂ ਦੀ ਮਾਂ ਚਰਨ ਕੌਰ ਨੇ ਖੁਦ ਦਿੱਤੀ ਹੈ। ਇਸ ਈਪੀ ਵਿੱਚ ਚਾਰ ਜਾਂ ਪੰਜ ਗੀਤ ਹੋ ਸਕਦੇ ਹਨ। ਇਹ ਜੇਬੀ ਪ੍ਰੋਡਕਸ਼ਨ ਦੇ ਨਾਲ ਰਿਲੀਜ਼ ਹੋਵੇਗੀ। ਇੱਕ ਫੈਨ ਪੇਜ ਵੱਲੋਂ ਇਹ ਵੀ ਪੋਸਟ ਕੀਤਾ ਗਿਆ ਕਿ ਇਹ ਈਪੀ ਗਿਆਰਾਂ ਜੂਨ ਨੂੰ ਮੂਸੇਵਾਲੇ ਦੇ ਜਨਮ ਦਿਨ ਤੇ ਆ ਸਕਦੀ ਹੈ। ਜਦੋਂ ਇਹ ਗੱਲ ਆਈ ਤਾਂ ਕਈ ਫੈਨਾਂ ਨੇ ਕਮੈਂਟ ਕਰਦੇ ਹੋਏ ਲਿਖਿਆ ਕਿ ਜੇ ਆਉਂਦੀ ਨਹੀਂ ਤਾਂ ਝੂਠ ਨਾ ਦੱਸੋ, ਕਿਉਂਕਿ ਉਡੀਕ ਕਰਕੇ ਦਿਲ ਟੁੱਟ ਜਾਂਦਾ ਹੈ। ਇਸ ਉੱਤੇ ਸਿੱਧੂ ਮੂਸੇਵਾਲੇ ਦੀ ਮਾਂ ਚਰਨ ਕੌਰ ਨੇ ਖੁਦ ਜਵਾਬ ਦਿੱਤਾ ਕਿ ਪੱਕਾ ਆਵੇਗੀ ਬੇਟਾ, ਜਿਸ ਨਾਲ ਇਹ ਪੱਕਾ ਹੋ ਗਿਆ ਕਿ ਐਲਬਮ ਜ਼ਰੂਰ ਆਵੇਗੀ। ਇਹ ਕੋਈ ਝੂਠੀ ਜਾਂ ਐਡਿਟ ਕੀਤੀ ਕਮੈਂਟ ਨਹੀਂ, ਤੁਸੀਂ ਵੀ ਜਾ ਕੇ ਉਹ ਪੋਸਟ ਦੇਖ ਸਕਦੇ ਹੋ। ਫੈਨਾਂ ਲਈ ਇਹ ਖੁਸ਼ਖਬਰੀ ਹੈ ਕਿ ਉਹਨਾਂ ਨੂੰ ਇੱਕ ਵਾਰੀ ਫੇਰ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਸੁਣਨ ਨੂੰ ਮਿਲਣਗੇ।